ਪੰਜਾਬ ਰੋਡਵੇਜ ਪੰਨਬਸ ਪੀਆਰਟੀਸੀ ਕੰਟਰੈਕਟ ਵਰਕਰਜ਼ ਯੂਨੀਅਨ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪੀਆਰਟੀਸੀ ਦੇ ਮੁੱਖ ਦਫ਼ਤਰ ਦੇ ਬਾਹਰ ਦਿੱਤਾ ਧਰਨਾ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਹਰਕੇਸ਼ ਵਿੱਕੀ ਨੇ ਕਿਹਾ ਕਿ ਅਸੀਂ ਪਿਛਲੇ ਲੰਮੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਹਾਂ ਅਤੇ ਅੱਜ ਦਾ ਧਰਨਾ ਪੀਆਰਟੀਸੀ ਵਿਭਾਗ ਵਿੱਚ ਕਲਰਕ ਦੀਆਂ ਨਜਾਇਜ਼ ਤਰੱਕੀ ਨੂੰ ਲੈ ਕੇ ਹੈ ਇਸ ਤੋਂ ਇਲਾਵਾ ਸਾਡੇ ਕੁਝ ਸਾਥੀ ਜਿਨ੍ਹਾਂ ਨੂੰ ਨੌਕਰੀ ਤੋਂ ਬਰਖਾਸਤ ਕੀਤਾ ਗਿਆ ਸੀ ਉਹਨਾਂ ਸਾਰੇ ਡਰਾਈਵਰਾਂ ਕਨੈਕਟਰਾਂ ਨੂੰ ਮੁੜ ਨੌਕਰੀ ਤੇ ਰੱਖਣ ਲਈ ਸਰਕਾਰ ਵੱਲੋਂ ਪੀਆਰਟੀਸੀ ਵਿਭਾਗ ਨੂੰ ਨੋਟਿਸ ਜਾਰੀ ਕੀਤਾ ਸੀ ਪਰ ਅੱਜ ਤੱਕ ਵਿਭਾਗ ਨੇ ਉਹਨਾਂ ਨੂੰ ਬਰਕਾਸਤ ਮੁਲਾਜ਼ਮਾਂ ਨੂੰ ਬਹਾਲ ਨਹੀਂ ਕੀਤਾ ਵਿਕੀ ਨੇ ਕਿਹਾ ਕਿ ਅਸੀਂ ਸਰਕਾਰ ਨੂੰ ਗਲਤ ਸਮਝ ਰਹੇ ਹਾਂ ਜਦ ਕਿ ਇਸ ਦੇ ਉਲਟ ਪੀਆਰਟੀਸੀ ਵਿਭਾਗ ਪੰਜਾਬ ਸਰਕਾਰ ਨੂੰ ਬਦਰਨਾਮ ਕਰਨ ਲਈ ਇਹੋ ਜਿਹੀਆਂ ਕੋਝੀਆਂ ਚਾਲਾਂ ਚੱਲ ਰਿਹਾ ਹੈ ਇਸ ਮੌਕੇ ਤੇ ਲੋਟੂ ਸਰਕਾਰਾ ਹਾਏ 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 ਪੰਜਾਬ ਸਰਕਾਰ ਮਰਦਾਬਾਦ ਮਰਦਾ

ਇਹ ਸ਼ਾਹੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਸਾਥ ਜੀ ਤੁਹਾਨੂੰ ਤੁਹਾਨੂੰ ਕਿਹਨੂੰ ਪਤਾ ਲੱਗੀ ਫਿਰ ਜੇ ਨ ਕੀ ਆ ਬਿਮਾਰੀ ਕਿਉਂ ਨਹੀਂ ਠੀਕ ਹੁੰਦੀ ਅੱਜ ਜਿਹੜਾ ਸਾਡਾ ਬਿਮਾਰ ਸਮਾਜ ਹੈ ਜਿਹਦੇ ਵਿੱਚ ਗਰੀਬੀ ਹੈ ਬੇਰੁਜ਼ਗਾਰੀ ਹੈ ਮਹਿੰਗਾਈ ਹੈ ਉੱਚ ਨੀਚ ਜਾਤ ਪਾਤ ਵਰਗੀਆਂ ਇਹਨਾਂ ਨੇ ਸਰਮਾਏਦਾਰਾਂ ਦੇ ਪਿੱਠੂ ਨੇ ਜਿਹੜੇ ਜਿਹੜੇ ਮਹਾਤਮਾ ਗਾਂਧੀ ਵਰਗੇ ਜਿਹੜੇ ਨਹਿਰੂ ਵਰਗੇ ਜਿਹੜੇ ਧੰਨੇ ਜਿਹੜੇ ਭੋਪਾਲ ਸਿੰਘ ਵਰਗੇ ਨੂੰ ਪਹਿਲਾਂ ਫਾਂਸੀ ਦੇ ਉੱਤੇ ਅੰਗਰੇਜ਼ ਹਕੂਮਤ ਦੇ ਨਾਗਰ ਲਾ ਕੇ ਇਹਨਾਂ ਧੰਨਿਆਂ ਵਾਂਗਰ ਲਾ ਕੇ ਨਹਿਰੂ ਵਰਗੇ ਮਹਾਤਮਾ ਗਾਂਧੀ ਵਰਗੇ ਵਾਂਗਰ ਲਾ ਕੇ ਜਿਹੜਾ ਇੱਕ ਦਿਨ ਪਹਿਲਾਂ ਉਹਨਾਂ ਨੂੰ ਫਾਂਸੀ ਦੇ ਉੱਤੇ ਚਾੜ ਕੇ ਉਹਨਾਂ ਦੀਆਂ ਜਿਹੜੀਆਂ ਲਾਸ਼ਾਂ ਨਹੀਂ ਬੇਪੱਤੀ ਕਰੀ ਐ ਜਿਹੜੀ ਜਿਹਦੇ ਕਾਰਨ ਅੱਜ ਸਾਨੂੰ ਅੱਗੇ ਬੜੀਆਂ ਲੋਥੇ ਬੈਠ ਕੇ ਹਰ ਇੱਕ ਡਿਪਾਰਟਮੈਂਟ ਦਾ ਜਿਹੜਾ ਮੁਲਾਜ਼ਮ ਹੈ ਇਹਨਾਂ ਦੀ ਸਰਕਾਰਾਂ ਤੋਂ ਦੁਖੀ ਹੈ ਮੈਂ ਜਿਹੜੀ ਅੱਜ ਆਕਾਲੀ ਸਰਕਾਰ ਦੀ ਗੱਲ ਕਰਨਾ ਜੋ ਮੱਕੀ ਨੂੰ ਮਟਰ ਪਰ ਚਲਾਇਆ ਕਰਦਾ ਸੀਗਾ ਹਾਂਜੀ ਪ੍ਰਧਾਨ ਜੀ ਤੁਸੀਂ ਧਰਨਾ ਲਾਇਆ ਜਿਹੜਾ ਇਹਦੇ ਬਾਰੇ ਜਾਣਕਾਰੀ ਦਿਓ ਨਾ ਹਰਜੀਤ ਕੁਮਾਰ ਵਿੱਟੇ ਦੀ ਪੰਜਾਬ ਰੂਲ ਮੀਨਿਵਰਸਿਟੀ ਆ ਤੇ ਸੀਕੋਨ ਡਾਇਰੈਕਟਰ ਵਰਤੀ ਯੂਨੀਅਨ ਦਾ ਸੂਬੇ ਦਾ ਮੀਤ ਪ੍ਰਧਾਨ ਹੈ ਇੱਕ ਤਾਂ ਸਾਡੇ ਜਿਹੜੇ ਸਾਥੀ ਆ ਕਲੈਰੀਕਲ ਸਟਾਫ ਦੇ ਉਹਨੇ ਵੀ ਨਜਾਇਜ਼ ਬਦਲੀਆਂ ਕੀਤੀਆਂ ਗਈਆਂ ਨੇ ਕੀ ਤਸੀਹੇ ਕਾਫੀ ਲੰਬੇ ਸਮੇਂ ਤੋਂ ਮੰਗ ਰੱਖੀ ਸੀਗੀ ਜਿਹੜੇ ਸਾਡੇ ਸਾਥੀ ਨੌਕਰੀਆਂ ਤੋਂ ਹਾਰ ਕਰ ਦਿੱਤੇ ਗਈ ਸੀ ਸਰਕਾਰ ਵੱਲੋਂ ਪੱਤਰ ਜਾਰੀ ਕਰਿਆ ਸੀਗਾ ਮੈਨੇਜਮੈਂਟ ਨੂੰ ਚਾਹੇ ਰੂਡਵੇਜ਼ ਦੀ ਮੈਨੇਜਮੈਂਟ ਚਾਹੇ ਪੀਆਰਟੀਸੀ ਦੀ ਮੈਂ ਇਹਨਾਂ ਨੂੰ ਇੱਕ ਮੌਕਾ ਦੇ ਕੇ ਡਿਊਟੀਆਂ ਤੇ ਪਾਇਆ ਗਿਆ ਪਰ ਪੀਆਰਟੀਸੀ ਮੈਨੇਜਮੈਂਟ ਵੱਲੋਂ ਅਣਗਾਨੀ ਕੀਤੀ ਜਾ ਰਹੀ ਹੈ ਜਿਹੜੇ ਸਾਥੀ ਹਾਰ ਕੀਤੇ ਗਏ ਨੇ ਕਾਫੀ ਲੰਬੇ ਸਮੇਂ ਤੋਂ ਉਹਨਾਂ ਨੂੰ ਡਿਊਟੀਆਂ ਤੇ ਨਹੀਂ ਪਾਇਆ ਸੋ ਸਰਕਾਰ ਦੇ ਕਹਿਣ ਦੇ ਬਾਵਜੂਦ ਇਤਨਾ ਕਿਤੇ ਸਾਡੇ ਜਿਹੜੇ ਵਰਕਰ ਆ ਸਾਡੇ ਸਾਥੀਆ ਕਨੈਕਟਡ ਡਰਾਈਵਰ ਸਾਡੇ ਮਨਾਂ ਦੇ ਵਿੱਚ ਰੋਸ ਸੀਗਾ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇਹ ਕੰਮ ਨਹੀਂ ਕਰ ਰਹੀ ਪਰ ਹੁਣ ਜਗ ਜाहिर ਹੋ ਗਿਆ ਕਿਉਂਕਿ ਜਿਹੜੇ ਅਧਿਕਾਰੀ ਆ ਮੈਨੇਜਮੈਂਟ ਦੇ ਉੱਚ ਅਧਿਕਾਰੀ ਆ ਇਹ ਜਾਣ ਬੁੱਝ ਕੇ ਸਰਕਾਰ ਨੂੰ ਬਦਨਾਮ ਕਰਨ ਲੱਗੇ ਹੋਏ ਆ ਜਿਹੜੇ ਸਾਡੇ ਸਾਥੀਆ ਉਹਨਾਂ ਨੂੰ ਡੋਗੀਆਂ ਤੇ ਨਹੀਂ ਪਰ ਸਾਡੇ ਜਿਹੜੇ ਸਾਥੀ ਡਿਊਟੀਆਂ ਕਰ ਰਹੇ ਆ ਅਣਥੱਕ ਮਿਹਨਤ ਕਰ ਰਹੇ ਆ ਪੂਰੀ ਲਗਨ ਨਾਲ ਕੰਮ ਕਰ ਰਹੇ ਆ ਉਹਨਾਂ ਨੂੰ ਜਾਣ ਬੁੱਝ ਕੇ ਬਿਨਾਂ ਕਿਸੇ ਵਜ੍ਹਾ ਤੋਂ ਬਦਲੀਆਂ ਕੀਤੀਆਂ ਯਾਰੀਆਂ ਨੇ ਮਾਨਸਿਕ ਤੌਰ ਤੇ ਟੌਰਚਰ ਕੀਤਾ ਯਾਰ ਜਿਸ ਦਾ ਜਥੇਬੰਦੀ ਨੇ ਪੂਰਨ ਤੌਰ ਤੇ ਵਿਰੋਧ ਕੀਤਾ ਅੱਜ ਅਸੀਂ ਧਰਨਾ ਲਾਇਆ ਸਾਨੂੰ ਸਾਡੇ ਮਾਨਯੋਗ ਐਮਡੀ ਸਾਹਿਬ ਨੇ ਮੀਟਿੰਗ ਲਈ ਬੁਲਾਇਆ ਸੀ ਪਰ ਲਗਭਗ ਜਿਹੜੀ ਮੀਟਿੰਗ ਹੈ ਉਹ ਬੇਸਿੱਟਾ ਰਹੀ ਹੈ ਜਿਹੜਾ ਸਾਡਾ ਪ੍ਰੋਟੈਸਟ ਹੈ ਉਹ ਲਗਾਤਾਰ ਚੱਲਦਾ ਰਹੇ ਪਹਿਲੇ ਵੀ ਕੋਈ ਧਰਨਾ ਲਾਇਆ ਤੁਹਾਡੇ ਵੱਲੋਂ ਜਾਂ ਕੋਈ ਮੀਟਿੰਗ ਹੋਈ ਤੁਹਾਡੇ ਸਮੁੱਧਨ ਲੱਗੇ ਸਾਡੀਆਂ ਨਾਲ ਕਾਫੀ ਲੰਬੇ ਸਮੇਂ ਤੋਂ ਮੀਟਿੰਗਾਂ ਹੋਈਆਂ ਨੇ ਜੀਆਂ ਜਿਵੇਂ ਕਿ ਮੈਨੇਜਮੈਂਟ ਨਾਲ ਸਬ ਕਮੇਟੀ ਨਾਲ ਮਾਨਜੋਗੋ ਟਰਾਂਸਪੋਰਟ ਮੰਤਰੀ ਨਾਲ ਮਾਨਜੋਗੋ ਮੁੱਖ ਮੰਤਰੀ ਸਾਹਿਬ ਨਾਲ ਲੜੀਵਾਰ ਸਾਡੀਆਂ ਮੀਟਿੰਗਾਂ ਹੋਈਆਂ ਨੇ ਪੈਨਲ ਮੀਟਿੰਗਾਂ ਹੋਈਆਂ ਨੇ ਉਹ ਮੀਟਿੰਗਾਂ ਦੇ ਵਿੱਚ ਹੀ ਪੱਤਰ ਜਾਰੀ ਹੋਏ ਨੇ ਸਰਕਾਰ ਨੂੰ ਪਰ ਜਾਣ ਬੁਝ ਕੇ ਜਿਹੜੀ ਮੈਨੇਜਮੈਂਟ ਹੈ ਜਿਹੜੇ ਸਾਡੇ ਵਰਕਰਾਂ ਦੇ ਕੰਮ ਆ ਜਿਹੜੀਆਂ ਸਾਡੀਆਂ ਮੰਗਾਂ ਅਕੀਦੇ ਜਾਇਜ ਮੰਗਾ ਉਹਨਾਂ ਨੂੰ ਠੁਕਰਾਰੀ ਹੈ ਉਹਨਾਂ ਨੂੰ ਪੂਰਾ ਨਹੀਂ ਕਰ ਰਹੀ ਜਿਸ ਕਰਕੇ ਜਿਹੜੇ ਸਾਨੂੰ ਰੋਸ ਪ੍ਰਦਰਸ਼ਨ ਹੈ ਉਹ ਕਰਨੇ ਪੈਦੇ ਆ ਅਗੇ ਕਿਰਨ ਨੀ ਤਰੇਗੇ ਪਰ ਅਸੀਂ ਤੁਹਾਡੇ ਕੋਈ ਨਹੀਂ ਸਾਡਾ ਅਸੀਂ ਸ਼ਾਂਤਮਈ ਪ੍ਰੋਗਰਾਮ ਕਰ ਰਹੇ ਆ ਧਰਨਾ ਲਾਰ ਗਿਆ ਹੈ ਪ੍ਰੋਟੈਸਟ ਕਰ ਰਹੇ ਆ ਤੇ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ ਮਾਨਯੋਗ ਟਰਾਂਸਪੋਰਟ ਮੰਤਰੀ ਸਾਹਿਬ ਤੋਂ ਉਮੀਦ ਕਰਦੇ ਆ ਵੀ ਜਿਹੜੀਆਂ ਅਦੇਤਾਂ ਉਹਨਾਂ ਨੇ ਕੀਤੀਆਂ ਉਹਨਾਂ ਨੂੰ ਤੁਰੰਤ ਲਾਗੂ ਕੀਤਾ ਜਾਵੇ ਜਿਹੜੀਆਂ ਬਦਲੀਆਂ ਕੀਤੀਆਂ ਉਹਨਾਂ ਨੂੰ ਤੁਰੰਤ ਤੌਰ ਤੇ ਰੱਦ ਕੀਤਾ ਜਾਵੇ ਤਾਂ ਜੋ ਅਸੀਂ ਦੁਬਾਰਾ ਫਿਰ ਆਪਣੀਆਂ ਕੰਮਾਂ ਤੇ ਜਾਈਏ ਤੇ ਪੀਆਰਟੀਸੀ ਲਈ ਅੰਤ ਤੱਕ ਮਿਹਨਤ ਕਰੀਏ ਆਪਣੇ ਵਿਭਾਗ ਨੂੰ ਵਾਅਦੇ ਵਾਲੇ ਪ੍ਰਧਾਨ ਜੀ ਹੁਣ ਜਿਵੇਂ ਮੀਟਿੰਗ ਹੋਈ ਐ ਤਾਂ ਕੀ ਸਵਾਸਨ ਦਿੱਤਾ ਗਿਆ ਉਹਨਾਂ ਵੱਲੋਂ ਤੁਹਾਨੂੰ ਵੇਖੋ ਜੀ ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਵੀ ਜਿਹੜੀ ਸਾਡੀ ਮੀਟਿੰਗ ਹੋਈ ਆ ਬੀਸੀਟਾ ਹੋਈ ਆ ਉਹਨਾਂ ਨੇ ਕਿਤੇ ਨਾ ਕਿਤੇ ਖਾਨਾ ਪੂਰਤੀ ਵੱਲ ਗਏ ਨੇ ਉਹ ਤੇ ਸਾਡੀ ਜਿਹੜੀ ਮੇਨ ਮੰਗ ਸੀ ਵੀ ਜਿਹੜਾ ਸਰਕਾਰ ਨੇ ਹਦਾਇਤ ਕਰਕੇ ਉਹਦਾ ਲੈਟਰ ਕੱਢੋ ਜਿਹੜੀ ਸਰਕਾਰ ਨੇ ਜਿਹੜੀਆਂ ਤੁਸੀਂ ਨਜਾਇਜ਼ ਬਦਲੀਆਂ ਕੀਤੀਆਂ ਉਹ ਬਦਲੀਆਂ ਰੱਦ ਕਰੋ ਸਾਡੀਆਂ ਦੋ ਪ੍ਰਮੁੱਖ ਮੰਗਾਂ ਸੀਗੀਆਂ ਨਾਲ ਦੀ ਨਾਲ ਜਿਹੜੇ ਸਾਥੀ ਜਿਹੜੀ ਰਿਪੋਰਟ ਤੇ ਫਰਕ ਕਰੇ ਸੀ ਉਹਨਾਂ ਨੂੰ ਉਸੇ ਤਨਖਾਹ ਤੇ ਵਾਪਸ ਕਰੋ ਏ ਮੰਗਾ ਤੇ ਸਾਡੀ ਜੀ ਕੈਮੇਡੀ ਸਾਹਿਬ ਨਾਲ ਗੱਲਬਾਤ ਹੋ ਜਾਈਗੀ ਪਰ ਉਹ ਜਿਹੜੀਆਂ ਮੰਗਾ ਨੇ ਉਹਨਾਂ ਤੋਂ ਮੈਨੇਜਮੈਂਟ ਤੇ ਸਾਡੇ ਉੱਚ ਅਧਿਕਾਰੀ ਭਾਦੇ ਤੇ ਕਾਇਦ ਕਰੇ ਜਿਸ ਕਰਕੇ ਜਿਹੜਾ ਸਾਡਾ ਪ੍ਰੋਟੈਸਟ ਹੈ ਉਹ ਲਗਾਤਾਰ ਚੱਲ ਰਿਹਾ ਹੈ ਪ੍ਰਧਾਨ ਜੀ ਜੇ ਦੇਖਿਆ ਜਾਵੇ ਤਾਂ ਤੁਸੀਂ ਕਾਫੀ ਲੰਬੇ ਸਮੇਂ ਤੋਂ ਕਦੀ ਧਰਨੇ ਲਾਉਂਦੇ ਹੋ ਜਾਂ ਕਦੀ ਹਨਾ ਕੁਝ ਕਰਦੇ ਹੋ ਇਹਦਾ ਹੱਲ ਕਿਉਂ ਨਹੀਂ ਹੋ ਪਾਰਾ ਤਾਂ ਦੇਖੇਗੇ ਪਿੱਛੇ ਕੁਝ ਸਮੇਂ ਪਹਿਲੇ ਤਾਂ ਬਸਨ ਅੱਗ ਵੀ ਲੱਗ ਗਈ ਸੀ ਹੈਨਾ ਉਸ ਦੀ ਵੀ ਕੋਈ ਕਾਰਵਾਈ ਨਹੀਂ ਹੋ ਗਈ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਦੇਖੋ ਜੀ ਧਰਨਾ ਪ੍ਰਦਰਸ਼ਨ ਇੱਕ ਅਲੱਗ ਚੀਜ਼ ਆ ਜਿਹੜੀ ਉਹ ਤੁਸੀਂ ਬਸ ਦੀ ਗੱਲ ਕਰਦੇ ਹੋ ਉਹ ਅਚਨਚੇਤ ਸੌર્ટ ਸਰਕਟ ਨਾਲ ਅੱਗ ਲੱਗੀ ਸੀਗੀ ਬਸ ਸਟੈਂਡ ਪਟਿਆਲੇ ਦੇ ਵਿੱਚ ਉਹ ਅਨਸੁਖੀ ਵੀ ਘਟਨਾ ਹੋਣ ਤੋਂ ਵੀ ਜਾਨਕਿ ਇੱਥੇ ਬਚ ਗਏ ਕੋਈ ਜਮਾਈ ਜਿਆਦਾ ਨੁਕਸਾਨ ਵੀ ਨਹੀਂ ਹੋਇਆ ਜਿਹੜੀ ਗੱਡੀ ਦਾ ਸੌર્ટ ਸਰਕਟ ਹੋਇਆ ਸੀ ਉਸ ਨੂੰ ਹੀ ਜਿਆਦਾ ਨੁਕਸਾਨ ਪਹੁੰਚਿਆ ਸੀ ਤੇ ਸਾਡੇ ਜਿਹੜੇ ਡਰਾਈਵਰ ਕਨੈਕਟਰ ਰਾਤ ਨੂੰ ਡਿਊਟੀ ਕਰਦੇ ਸੀਗੇ ਜਿਹੜੇ ਉੱਤੇ ਬੱਸਾਂ ਦੇ ਵਿੱਚ ਪਏ ਸੀ ਉਹਨਾਂ ਨੇ ਮਸਤੀ ਦੀ ਦਿਖਾ ਕੇ ਉਹ ਅੱਗ ਨੂੰ ਬੁਝਾਇਆ ਤੇ ਵੱਡਾ ਨੁਕਸਾਨ ਹੋਰ ਤੋਂ ਬਚਾਇਆ ਤੇ ਦੇਖਿਆ ਗਿਆ ਪ੍ਰਧਾਨ ਜੀ ਜਿਵੇਂ ਕਈ ਬੱਸਾਂ ਨੇ ਜਿਵੇਂ ਟਾਈਮ ਜਾਂ ਕਹਿੰਦੇ ਮੁਨਿਆਦ ਪੂਰੀ ਹੋ ਜਾਂਦੀ ਹੈ ਹਨਾ ਫਿਰ ਵੀ ਉਹ ਬੱਸਾਂ ਰੋਡ ਤੇ ਚੱਲ ਰਹੀਆਂ ਤਾਂ ਇਸ ਤਰੀਕੇ ਦੇ ਕੋਈ ਸਵਾਰੀ ਨੂੰ ਵੀ ਨੁਕਸਾਨ ਹੈ ਤੇ ਕੰਡਕਟਰ ਜਾਂ ਡਰਾਈਵਰ ਹਰ ਇੱਕ ਨੂੰ ਨੁਕਸਾਨ ਹੈ ਕਿਵੇਂ ਦੇਖੋਗੇ ਇਹਨੂੰ ਦੇਖੋ ਜੀ ਅਸੀਂ ਤਾਂ ਲੰਬੇ ਸਮੇਂ ਤੋਂ ਮੰਗ ਕਰਦੇ ਆਏ ਆ ਕਿ ਸਾਡੇ ਮਹਿਕਮੇ ਦੇ ਵਿੱਚ ਪੀਆਰਟੀਸੀ ਦੀ ਆਪਣੀਆਂ ਬੱਸਾਂ ਪੈਣ ਠੀਕ ਹੈ ਜੀ ਅਸੀਂ ਲਗਭਗ 3 ਸਾਲ ਹੋ ਗਏ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ ਸੁਖਵੀਂ ਗੱਲ ਹੈ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਸੀ ਵੀ ਵੱਡੇ ਘਰਾਣਿਆਂ ਦੀਆਂ ਬੱਸਾਂ ਅਸੀਂ ਖਿਲਾਰ ਕੇ ਉਹਨਾਂ ਉੱਪਰ ਡੰਗਰ ਬੰਨਾਂਗੇ ਉਹਨਾਂ ਦੀਆਂ ਖੁਰਕੀਆਂ ਬਣਾਵਾਂਗੇ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਪਹਿਲੀ ਵਿਧਾਨ ਸਭਾ ਦੀ ਮੀਟਿੰਗ ਦੇ ਵਿੱਚ ਅਸੀਂ ਜਿਹੜੇ ਆਰ ਫੋਰਸ ਦੇ ਮੁਲਾਜ਼ਮਾਂ ਉਹਨਾਂ ਨੂੰ ਕੰਟਰੈਕਟ ਤੇ ੱਡਾਂਗੇ ਜਿਹੜੇ ਠੇਕੇਦਾਰ ਆ ਬਚੂਲੇ ਇਹ ਮੰਤਰੀਆਂ ਛੰਤਰੀਆਂ ਨੇ ਰੱਖੇ ਹੋਏ ਆ ਵੀ ਅਸੀਂ ਉਹਨਾਂ ਨੂੰ ਕੱਢਾਂਗੇ ਪਰ ਦੁਖਦੀ ਗੱਲ ਇਹ ਹੈ ਵੀ ਇਹ ਸਰਕਾਰ ਵੀ ਪਿਛਗੀਆਂ ਸਰਕਾਰਾਂ ਵਾਂਗ ਉਸੇ ਰਾਹ ਤੇ ਚੱਲ ਪਈ ਆ ਕਿ ਅਸੀਂ ਪ੍ਰੋਟੈਸਟ ਕਰਨ ਲਈ ਤਰਵਰ ਤਿਆਰ ਆ ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨਾਂ ਹੋਣਗੀਆਂ ਚਾਹੇ ਉਹ ਵਿਧਾਨ ਸਭਾ ਦੀਆਂ ਨੇ ਚਾਹੇ ਪੰਚਾਇਤੀ ਇਲੈਕਸ਼ਨਾਂ ਨੇ ਚਾਹੇ ਨਗਰਪਾਲਿਕਾ ਦੀਆਂ ਨੇ ਜਿਹੜੀਆਂ ਵੀ ਇਲੈਕਸ਼ਨਾਂ ਹੋਣਗੀਆਂ ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਠੇਕੇਦਾਰ ਵਾਰ ਨਹੀਂ ਕੱਢਦੇ ਸਾਥੀਆਂ ਨੂੰ ਰੈਗੂਲਰ ਨਹੀਂ ਕਰਦੇ ਪੀਆਰਟੀ ਵੀ ਆਪਣੀ ਮਾਲਕੀ ਦੀਆਂ ਬਸਾਂ ਨਹੀਂ ਪਾਉਂਦੇ ਤਾਂ ਅਸੀਂ ਪ੍ਰੋਟੈਸਟ ਕਰਾਂਗੇ ਜੀ ਅਸੀਂ ਰੋਸ਼ ਪ੍ਰਦਰਸ਼ਨ ਆ ਜਿਹੜਾ ਉਹ ਲਗਾਤਾਰ ਚੱਲ ਰਿਹਾ ਠੀਕ ਕੀ ਨਾਮ ਹੈ ਮਰਨਜੀਤ ਬਾਬਾ ਜੀ ਪੀਆਰਸੀ ਚੰਡੀਗੜ੍ਹ ਦੇ ਡਿਪੂ ਦਾ ਅਜ ਪ੍ਰਧਾਨ ਜੀ ਇਹ ਧਰਨਾ ਲਾਇਆ ਗਿਆ ਤੁਹਾਡੇ ਵੱਲੋਂ ਪੀਆਰਸੀ ਦੇ ਸਬੰਧ ਵਿੱਚ ਦੱਸੋ ਇਹ ਧਰਨਾ ਸਾਰ ਇੱਕ ਤਾਂ ਸਾਡੀਆਂ ਦੋ ਡਿਮਾਂਡਾਂ ਨੇ ਮੇਨ ਤੌਰ ਤੇ ਜਿਨ੍ਹਾਂ ਨੂੰ ਲੈ ਕੇ ਅੱਜ ਅਸੀਂ ਇੱਥੇ ਬੈਠੇ ਆ ਇੱਕ ਤਾਂ ਸਾਡੀ ਜੀ ਮੇਨ ਮੰਗ ਹੈ ਜਿਹੜੀ ਅ ਜਿਵੇਂ ਸਾਡੇ ਪਿਛਲੇ ਟਾਈਮਾਂ ਵਿੱਚ ਸਾਡੇ ਕੋਈ ਵਰਕਰ ਸਾਥੀ ਨੇ ਜੀ ਜਿਨ੍ਹਾਂ ਨੂੰ 10-10 12-12 ਸਾਲ ਜਿਨ੍ਹਾਂ ਨੂੰ ਹੋ ਗਿਆ तकरीबन ਡਿਊਟੀਆਂ ਮੈਂ ਮਹਿਕਮੇ ਦੇ ਵਿੱਚ ਕਰਦੇ ਆ ਨੂੰ ਪਰ ਉਹ ਕਿਤੇ ਨਾ ਕਿਤੇ ਛੋਟੀ ਮੋਡੀ ਗਲਤੀ ਕਰਕੇ ਕਿਉਂ 20 ਰੂਟ ਦੇ ਸਾਰਾ ਦਿਨ ਡਿਊਟੀ ਕਰਨੀ 100 ਤੋਂ 150 ਸਮਾਰੀ ਬੱਸ ਦੇ ਵਿੱਚ ਲੈ ਕੇ 52 ਸਿੱਟਡ ਦੇ ਵਿੱਚ ਤੇ ਰੂਟ ਤੇ ਸਾਰਾ ਦਿਨ ਬੰਦੇ ਨੇ ਡਿਊਟੀ ਕਰਨੀ ਆ ਤਾਂ ਉਹਨਾਂ ਤੇ ਕਿਤੇ ਨਾ ਕਿਤੇ ਮਾੜੀ ਮੋੜੀ ਕਿਤਾਹੀ ਹੋ ਜਾਂਦੀ ਆ ਜਾਂ ਸਵਾਰੀ ਦੀ ਗਲਤੀ ਕਈ ਵਾਰੀ ਧੱਕੇ ਨਾਲ ਕਨੈਕਟਰ ਦੇ ਜਾਂ ਡਰਾਈਵਰ ਦੇ ਮਾਰ ਦਿੱਤੀ ਜਾਂਦੀ ਆ ਤਾਂ ਉਹ ਚੀਜ਼ਾਂ ਨੂੰ ਲੈ ਕੇ ਜਾਂ ਪਿਛਲੇ ਸਮੇਂ ਦੇ ਵਿੱਚ ਮਸ਼ੀਨਾਂ ਦੇ ਵਿੱਚ ਇੱਕ ਟੈਕਨੀਕਲ ਇਸ਼ੂ ਸੀਗਾ ਜਿਹੜਾ ਮਸ਼ੀਨਾਂ ਵਿੱਚੋਂ ਆਪਣੇ ਆਪ ਜਿਹੜੀਆਂ ਇੱਕ ਜ਼ੀਰੋ ਬੈਲੈਂਸ ਦੀਆਂ ਟਿਕਾ ਨਿਕਲ ਜਾਂਦੀਆਂ ਸੀ ਉਹ ਬਾਤ ਕਿਹਨੀਆਂ ਵੀ ਹੋਇਆ ਜਿਨੂੰ ਕਿ ਮੈਗਮੇ ਨੇ ਵੀ ਸਾਫ ਤੌਰ ਤੇ ਮੰਨਿਆ ਵੀ ਇਹ ਮਸ਼ੀਨਾਂ ਦਾ ਹੀ ਟੈਕਨੀਕਲ ਇਸ਼ੂ ਸੀ ਤਾਂ 10-12 ਸਾਲ ਦੇ ਵਿੱਚ ਜਿਹੜੇ ਬੰਦੇ ਦੋ-ਤਿੰਨ ਗਲਤੀਆਂ ਕੋਈ ਇੱਕ-ਦੋ ਬੰਦੇ ਨੇ ਕਰ ਲਈ ਅਣਜਾਣ ਪੁਨੇ ਦੇ ਵਿੱਚ ਤਨਖਾਵਾ ਘੱਟ ਸੀ ਅੱਜ ਦੇ ਟਾਈਮ 'ਚ ਵੀ ਮੰਗਾਏ ਜਿਹੇ ਦੌਰ ਦੇ ਵਿੱਚ ਘੱਟ ਤਨਖਾਵਾ ਦੇ ਬਰਕਰਾਰ ਕੰਮ ਕਰਦੇ ਆ ਤਾਂ ਉੱਥੇ ਜਾਰੇ ਕਰਨੇ ਮੁਸ਼ਕਲ ਸੀ ਤਾਂ ਬੰਦਿਆਂ ਨੇ ਚਲੋ ਇੱਕ ਦੋ ਗਲਤੀ ਕਰ ਲਈ ਇੱਕ ਦੋ ਭਰੀ ਜਵਾਰੀਆਂ ਦੇ ਵਿੱਚ ਜਾਦੇ ਜਵਾਰੀਆਂ ਆਨ ਕਰਕੇ ਹੋ ਗਈ ਤੇ ਚੌਥੀ ਜਿਹੜੀ ਕੋਰਸੀ ਮੰਨ ਲਓ ਮਸ਼ੀਨਾਂ ਦੇ ਵਿੱਚ ਟੈਕਨੀਕਲ ਇਸ਼ੂ ਪੈ ਗਿਆ ਤਾਂ ਉਹ ਜਿਹੜੇ ਵਰਕਰ ਸੀ ਵਿਭਾਗੇ ਨੇ ਰੂਟਾ ਤੋਂ ਜਿਹੜੇ ਡਿਊਟੀਆਂ ਤੋਂ ਭਾਰ ਕੇ ਕਰਦੇ ਪਰਮਨੈਂਟਲੀ ਤਾਂ ਅਸੀਂ ਪਿੱਛੇ ਸਰਕਾਰ ਨਾਲ ਮੀਟਿੰਗਾਂ ਕੀਤੀਆਂ ਮੀਟਿੰਗਾਂ ਦੇ ਵਿੱਚ ਅਸੀਂ ਸਰਕਾਰ ਤੋਂ ਜਿਹੜੀ ਉਹ ਇੱਕ ਗੁਹਾਰ ਦੇ ਤੌਰ ਤੇ ਅਸੀਂ ਮੰਗ ਮਣਵਾਈ ਵੀ ਜਿਹੜੇ ਵਰਕਰ ਸਭੀ ਸਾਡੇ 10 ਤੋਂ 12 12 15 15 ਸਾਲ ਲਾ ਕੇ ਮੈਕਮੇ ਦੇ ਵਿੱਚੋਂ ਡਿਊਟੀਆਂ ਦੇ ਛੋਟੀ ਮੋਡੀ ਗਲਤੀਆਂ ਕਰਕੇ ਜਾਂ ਟੈਕਨੀਕਲ ਇਸ਼ੂ ਕਰਕੇ ਘਰੇ ਬੰਦਿਆਂ ਨੂੰ ਵਟਾਦਾ ਵੀ ਉਹਨਾਂ ਨੂੰ ਇੱਕ ਤਰਸ ਦੇ ਆਧਾਰ ਤੇ ਮੋ ਡਿਊਟੀ ਦੇ ਲਿਆ ਜਾਵੇ। ਚਾਹ ਸਰਕਾਰ ਨੇ ਜਿਹੜਾ ਮੈਕਮੇ ਨੂੰ ਆਰਡਰ ਦਿੱਤੇ ਸੀ ਵੀ ਉਹਨਾਂ ਨੂੰ ਇੱਕ ਮੌਕਾ ਦਿੱਤਾ ਜਾਵੇ। ਪਰ ਕਿਤੇ ਨਾ ਕਿਤੇ ਉਹ ਚੀਜ਼ ਤੋਂ ਮੈਨੇਜਮੈਂਟ ਜਿਹੜੀ ਸਾਡੀ ਪੀਆਰਟੀਸੀ ਦੀ ਭੱਜਦੀ ਨਜ਼ਰ ਆ ਰਹੀ ਆ ਅਸੀਂ ਬੜੇ ਸਮੇਂ ਇਹਨਾਂ ਨੂੰ ਮੀਟਿੰਗਾਂ ਜਿੰਨੀਆਂ ਬੜੀ ਬਾਰੀ ਕਹੀ ਬਾਰਾ ਸੀ ਲਿਖਤੀ ਕਿ ਨਾਮ ਹੈ ਹਰਪੀ ਕੰਸੂਲੀ ਮੈਂ ਬਣਵਾਸ ਪੀਆਰਟੀਸੀ ਕੰਟੈਕਟ ਜੀਮ ਨੂੰ ਵਰਤਦਾ ਸ਼ੁਭਾ ਮਿੱਤਰ ਦਾਣਾ ਤੇ ਪ੍ਰਧਾਨੀਆਂ ਧਰਨਾ ਲੈ ਆ ਤੁਹਾਡੇ ਕੋਲ ਜਿਹੜਾ ਧਰਨਾ ਲਾਉਣ ਵਾਸਤੇ ਸਾਨੂੰ ਅਜ ਮੈਨੇਜਮੈਂਟ ਆਮ ਮਨਜ਼ੂਰੀ ਕਰਦੀ ਹੈ ਕਿਉਂਕਿ ਦੂਸਰੀ ਸਰਕਾਰ ਜਿਹੜੀ ਇਹ ਮਸਲੇ ਮੰਗਾ ਮੰਨ ਚੁੱਕੀ ਜਿਹੜੀ ਸਾਡੇ ਸਾਥੀਏ ਜਿਨ੍ਹਾਂ ਨੂੰ ਇੱਕ ਤਾਂ ਮੌਕਾ ਦੇਣ ਲਈ ਸਰਕਾਰ ਨੇ ਹਾਂ ਕਰਤੀ ਪਰ ਉੱਥੇ ਐਮੈਂਡਮੈਂਟ ਰੋਡਵੇ ਜੋ ਸਾਥੀ ਪਾ ਲੈ ਗਿਆ ਰੁਡੀ ਤੇ ਪਰ ਜਿਹੜੀ ਪੀਆਰਟੀ ਦੀ ਐਮੈਂਡਮੈਂਟ ਹੈ ਉਹ ਜ਼ਿਆਦਾ ਪੈਸੇ ਵਸੂਲਣਾ ਚਾਹੁੰਦੀ ਹੈ ਇੱਕ ਹੀ ਸਾਡੇ ਸਾਥੀਆਂ ਨੂੰ ਕੌਣ ਤੋਂ ਗ੍ਰੇ ਕਰ ਰਹੀ ਹੈ ਉਸ ਤੋਂ ਬਾਅਦ ਇੱਕ ਸਾਡੇ ਸਾਥੀ ਦਾ ਜਿਹੜੇ ਆਪਣੇ ਕਾਲਜ ਦਾ ਸਟਾਫ ਡੈਲੀ ਕੁਝ ਕੰਮ ਕਰ ਰਹੇ ਸੀ ਵੀਲੇ ਇੱਥੇ 7-8 ਸਾਲ ਤੋਂ ਉਹਨਾਂ ਦੀਆਂ ਨਿਯਾਇਬਗੀਆਂ ਕਰਤੀਆਂ ਗਈਆਂ ਜਿਵੇਂ ਬਿਨਾਂ ਕਿਸੇ ਕਾਰਨ ਤੋਂ ਨਾ ਤਾਂ ਉਹਨਾਂ ਕੋਈ ਗਲਤੀ ਕੀਤੀ ਮੰਨਦੀਆਂ ਕਰਤੀਆਂ ਇੱਥੇ ਹੀ ਚੰਡੀਗੜ੍ਹ ਦੇ ਮੁੱਦੇ ਦੇ ਮੈਂ ਜਾਣਕਾਰੀ ਤੁੜੇ ਦੇ ਮਾਧਿਅਮ ਦੁਸਰਾ ਕਹਣਾ ਕਿ ਚੰਡੀਗੜ੍ਹ ਦੀਪੂ ਦੇ